ਇਹ ਟੁੱਟ ਗਿਆ ਡੰਗਾ ਟੁੱਟਣੇ ਵਾਲਾ ਆ ਜੋ ਡੰਗੇ ਦੇ ਉੱਪਰੋਂ ਪਾਣੀ ਆਂੜਿਆ ਤਾਰਿਆ ਤੁੰਗੀ ਡੰਡਿਆ ਓਏ ਹਾਂ ਉਹ ਪਾਣੀ ਦੇ ਉੱਪਰ ਚੜ ਗਿਆ ਓਏ ਛੱਡ ਦਿਓ ਛੱਡ ਦਿਓ ਛੱਡ ਦਿਓ ਪਿੱਛੋ ਪਾਣੀ ਚੜ ਗਿਆ ਉੱਪਰ ਓਏ ਰੱਤਾ ਮੇਰੇਆ ਭਾਲੇ ਭਲ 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 ਵਾਹਿਗੁਰੂ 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 ਓ ਬਾਬਾ ਖਵਾ ਜਾ ਮੀਰੀ ਪਾ ਭਲਾ ਕਰ ਹੁਣ ਥੋੜਾ ਜਿਹਾ 88 ਦਾ 1988 ਦਾ ਰਹਿ ਗਿਆ ਇਹ 2 ਫੁੱਟ ਥੱਲੇ ਬਾਕੀ ਪੂਰਾ ਹੀ ਪੂਰਾ ਮੇਰੇ ਫੋਨ ਤੇ ਬਾਇੰਗੀ ਹੋਏ ਬਣਾ ਰਹੇ ਨੇ ਇੱਥੇ ਬਣਾ ਰਹੇ ਨੇ ਥੱਲੇ ਪਾਣੀ ਦਾ ਥੱਲੇ ਦੇਖ ਥੱਲੇ ਵਾ ਕੀ ਮੋਲ ਹੈ ਨਾ ਆ ਪਾਣੀ ਦੇ ਬਿਲਕੁਲ ਕੰਡੇ ਦੇ ਓਏ ਓ ਦੀਨ ਹੋ ਗਿਆ ਪੈਰ ਓਏ ਹੋਵੇ ਇਹ ਤੋਹਾ ਟੁੱਟ ਜਣੀ ਓਏ ਇਹ ਦੀਵਾਰ ਟੁੱਟ ਪਤਾ ਟਿਕਾ ਮਸਾ ਟਿਕਾ ਮਸਾ ਟਿਕਾ ਬਾਬੇ ਦੇ